ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਜੈ ਗੁਰਦੇਵ, ਧੰਨ ਗੁਰਦੇਵ। ਨਾਮ ਧਿਆਵੈ ਸਿੱਧ ਭਏ, ਜਪਨ ਜਪੋ ਬਹੁ ਬਾਰ, ਸਤਿਗੁਰ ਕੇ ਸੰਗ ਲਾਗ ਕਰ ਲੋਹਾ ਹੋਵੇ ਪਾਰ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ। ਪ੍ਰਭੂ ਦਾ ਨਾਮ ਧਿਆਉਣ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ। ਨਾਮ ਧਿਆਵੈ ਸਿੱਧ ਭਏ, ਜਪਨ ਜਪੋ ਬਹੁ ਬਾਰ। ਮੁਕਤੀ ਇਹ ਨਹੀਂ ਕਿ ਜੀਵਨ ਤੋਂ ਮੁਕਤੀ, ਕਿਤੇ ਦੁੱਖਾਂ ਤੋਂ, ਕਲੇਸ਼ਾਂ ਤੋਂ, ਲੜਾਈ ਝਗੜੇ ਤੋਂ। ਜਿਸ ਘਰ ਦੇ ਵਿੱਚ ਵੀ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ, ਜੇਕਰ ਸਾਰਾ ਪਰਿਵਾਰ ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲਦਾ ਹੈ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਸ ਘਰ ਦੇ ਵਿੱਚ ਸਬਰ ਸੰਤੋਖ ਹੋਵੇਗਾ, ਸਤਿਆ ਸੰਤੋਖ ਹੋਵੇਗਾ ਤੇ ਉਸ ਘਰ ਦੇ ਵਿੱਚ ਖੁਸ਼ੀਆਂ ਵੀ ਹੋਣਗੀਆਂ। ਸਤਿਗੁਰ ਕੇ ਸੰਗ ਲਾਗ ਕਰ ਲੋਹਾ ਹੋਵੇ ਪਾਰ। ਸਤਿਗੁਰ ਦੀ ਸੰਗਤ ਕਰਨ ਨਾਲ ਲੋਹਾ ਰੂਪੀ ਜੀਵ ਸ਼ੁੱਧ ਸੋਨਾ ਰੂਪੀ ਭਗਤ ਹੋ ਕੇ ਤਰ ਜਾਂਦਾ ਹੈ। ਕਿ ਜਦੋਂ ਸਤਿਗੁਰ ਦੀ ਸੰਗਤ ਕਰਦੇ ਹਾਂ, ਸਤਿਗੁਰ ਦੀ ਬਾਣੀ ਪੜ੍ਹਦੇ ਹਾਂ, ਬਾਣੀ ਸੁਣਦੇ ਹਾਂ, ਬਾਣੀ ਅਨੁਸਾਰ ਅਸੀਂ ਆਪਣਾ ਜੀਵਨ ਚਲਾਉਂਦੇ ਹਾਂ, ਤੇ ਅਸੀਂ ਵੀ ਸਤਿਗੁਰ ਵਰਗੇ ਭਾਵ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਲੇ ਬਣ ਜਾਂਦੇ ਹਾਂ। ਸਤਿਗੁਰ ਜੀ ਕਹਿੰਦੇ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ, ਸੇਵਾ ਸਿਮਰਨ ਕਮਾਈ ਕਰਦਾ, ਉਹ ਮੇਰਾ ਹੀ ਰੂਪ ਪਰਮਾਤਮਾ ਦਾ ਰੂਪ ਹੋ ਜਾਂਦਾ ਹੈ। ਗੁਰੂ ਗੋਪਾਲ ਜਹਾਜ ਜੁਗ ਗੁਰ ਮਨਸਾ ਪੂਰਨ ਹਾਰ। ਜੁਗਾਂ ਜੁਗੰਤਰਾਂ ਤੋਂ ਗੁਰੂ ਨਾਮ ਰੂਪੀ ਜਹਾਜ਼ ਵਿੱਚ ਬਿਠਾ ਕੇ ਜੀਵ ਨੂੰ ਪਾਰ ਕਰਦਾ ਹੈ। ਗੁਰੂ ਗੋਪਾਲ ਜਹਾਜ਼ ਜੁਗ ਗੁਰ ਮਨਸਾ ਪੂਰਨ ਹਾਰ। ਕਹਿੰਦੇ ਜੁਗਾਂ ਜੁਗੰਤਰਾਂ ਤੋਂ ਜੀਵ ਨੂੰ ਗੁਰੂ ਪਾਰ ਉਤਾਰਨ ਵਾਲਾ ਹੈ, ਤਾਰਨ ਹਾਰ ਹੈ ਗੁਰੂ ਸਾਡਾ। ਸਾਹਿਬ ਕੀ ਉਪਮਾ ਪਨੋ ਮੁਖ ਸੇ ਲੱਖ ਲੱਖ ਵਾਰ। ਜੀਵ ਨੂੰ ਪ੍ਰਭੂ ਦੀ ਉਪਮਾ ਮੁਖ ਚੋਂ ਲੱਖ ਲੱਖ ਵਾਰ ਕਰਨੀ ਚਾਹੀਦੀ ਹੈ। ਇਹ ਜੀਵ ਉਸ ਪਰਮ ਪ੍ਰਭੂ ਪਰਮਾਤਮਾ ਦੇ ਸਿਮਰਨ ਕਰਦੇ ਹੋਏ ਉਹਦਾ ਗੁਣਗਾਨ ਕਰਨਾ ਚਾਹੀਦਾ ਹੈ। ਲੱਖ ਲੱਖ ਵਾਰ ਕਰੀਏ ਅਸੀਂ, ਉਹਦਾ ਸ਼ੁਕਰਾਨਾ ਕਰੀਏ। ਅੰਮ੍ਰਿਤ ਵੇਲੇ ਉੱਠ ਕੇ, ਸੰਧਿਆ ਵੇਲੇ ਗੁਰੂ ਚਰਨਾਂ ਵਿੱਚ ਆਣ ਕੇ ਨਮਸਕਾਰ ਕਰੀਏ। ਅੰਮ੍ਰਿਤ ਵੇਲੇ ਉੱਠ ਕੇ ਨਮਸਕਾਰ ਕਰੀਏ, ਸੰਧਿਆ ਵੇਲੇ ਆਣ ਕੇ ਨਮਸਕਾਰ ਕਰੀਏ। ਹਮੇਸ਼ਾ ਗੁਰੂ ਦਾ ਨਾਮ ਸਿਮਰਨ ਕਮਾਈ ਕਰਦੇ ਹੋਏ ਆਪਣਾ ਜੀਵਨ ਸਫਲਾ ਕਰੀਏ। ਮਿੱਤਰ ਤੇਰਾ ਔਰ ਨੇਕੂ ਤੂੰ ਦੇਖੀ ਨਜ਼ਰ ਪਸਾਰ। ਤੂੰ ਹਰ ਪਾਸੇ ਆਪਣੀ ਨਜ਼ਰ ਮਾਰ ਕੇ ਦੇਖ, ਜਿੱਧਰ ਮਰਜ਼ੀ ਘੁੰਮ ਕੇ ਦੇਖ ਲੈ, ਤੇਰਾ ਆਪਣਾ ਕੋਈ ਸੱਚਾ ਮਿੱਤਰ ਨਹੀਂ ਹੈ। ਕਿ ਹੇ ਭਾਈ, ਤੇਰਾ ਸੱਚਾ ਮਿੱਤਰ ਕੋਈ ਹੋਰ ਨਹੀਂ ਹੈ। ਇੱਥੇ ਤੱਕ ਕਿ ਧੀਆਂ ਪੁੱਤਰ ਵੀ ਆਪਣੇ ਮਿੱਤਰ ਨਹੀਂ ਹਨ। ਉਹ ਵੀ ਕਹਿੰਦੇ ਓਨਾ ਚਿਰ ਸਾਥ ਦਿੰਦੇ ਐ ਜਿੰਨਾ ਚਿਰ ਸਾਡੇ ਸਰੀਰ ਦੇ ਵਿੱਚ ਸਾਹ ਚੱਲਦੇ ਹਨ, ਸਵਾਸ ਚੱਲਦੇ ਹਨ, ਓਨਾ ਚਿਰ। ਹੁਣ ਤਾਂ ਕਹਿੰਦੇ ਉਹ ਵੀ ਨਹੀਂ। ਕਈ ਵਾਰ ਦੇਖਦੇ ਆਪਾਂ ਧੀਆਂ ਪੁੱਤਰ ਮਾਪਿਆਂ ਤੋਂ ਆਪਣੇ ਜਾਇਦਾਦ ਵੰਡ ਕੇ ਵੱਖਰੇ ਹੋ ਜਾਂਦੇ ਹਨ, ਮਾਤਾ ਪਿਤਾ ਨੂੰ ਪੁੱਛਦੇ ਵੀ ਨਹੀਂ ਹਨ। ਕਿਵੇਂ ਆਪਾਂ ਦੇਖੀਏ ਇਸ ਵੇਲੇ ਜੋ ਬਿਰਧ ਆਸ਼ਰਮ ਬਣੇ ਹੋਏ ਆ, ਉਹ ਕਿਉਂ ਬਣੇ ਆ? ਨਹੀਂ ਬਣਨੇ ਚਾਹੀਦੇ ਸੀ, ਪਰ ਕਾਰਨ ਕੀ ਹੈ ਕਿ ਸਭ ਰਿਸ਼ਤੇ ਨਾਤੇ ਮਤਲਬ ਦੇ ਹਨ। ਅੱਜ ਦੇਖੀਏ ਜਿੰਨੇ ਚਿਰ ਤੁਸੀਂ ਦੂਸਰੇ ਦੀ ਪੂਰਤੀ ਕਰੀ ਜਾਓਗੇ, ਓਨਾ ਚਿਰ ਉਹ ਤੁਹਾਡੇ ਰਿਸ਼ਤੇਦਾਰ ਬਣੇ ਰਹਿਣਗੇ। ਜਦੋਂ ਕਹਿੰਦੇ ਪੂਰਤੀ ਬੰਦ ਕਰ ਦਿਓ, ਕੋਈ ਰਿਸ਼ਤੇਦਾਰ ਨਹੀਂ ਤੁਹਾਡਾ ਬਣਦਾ। ਗਰੀਬ ਨੂੰ ਗਰੀਬ ਸਮਝ ਕੇ ਹਰ ਕੋਈ ਦੁਰਕਾਰ ਦਿੰਦਾ ਹੈ ਤੇ ਅਮੀਰ ਨੂੰ ਬਿਨਾਂ ਸੱਦੇ ਤੋਂ ਹੀ ਉਹਨੂੰ ਰਿਸ਼ਤੇਦਾਰ ਬਣਾ ਲੈਂਦੇ ਆ। ਭਾਵ ਸਤਿਗੁਰ ਜੀ ਬਖਸ਼ਿਸ਼ ਕਰਦੇ, ਮਿੱਤਰ ਤੇਰਾ ਔਰ ਨਹੀਂ ਕੋ ਤੂੰ ਦੇਖੀ ਨਦਰ ਪਸਾਰ, ਨਦਰੀ ਨਦਰ ਸੁਧਾਰ ਮਨ ਕਹੇ ਰਵਿਦਾਸ ਵਿਚਾਰ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿਚਾਰ ਕੇ ਉਚਾਰਨ ਕਰਦੇ ਨੇ ਕਿ ਪ੍ਰਭੂ ਦੀ ਕਿਰਪਾ ਨਾਲ ਜੀਵ ਦਾ ਮਨ ਸ਼ੁੱਧ ਹੋ ਜਾਂਦਾ ਹੈ ਅਤੇ ਉਸ ਦਾ ਪ੍ਰਭੂ ਨਾਲ ਮੇਲ ਹੋ ਜਾਂਦਾ ਹੈ। ਵਰਣਨ ਕਰਕੇ ਕੋ ਕਹੋ ਜਗ ਪਾਲਕ ਪ੍ਰਸ਼ੰਸ, ਅੰਤਰ ਕਰੋ ਮਿਲਾਪ ਗੁਰ ਸ਼ੁਭ ਗੁਣ ਕੇ ਬਸੇ ਬੰਸ। ਇਹ ਜੀਵ ਸੰਸਾਰ ਦੀ ਪਾਲਣਾ ਕਰਨ ਵਾਲੇ ਪ੍ਰਭੂ ਦੀ ਉਪਮਾ ਦਾ ਵਰਣਨ ਕੌਣ ਕਰ ਸਕਦਾ ਹੈ? ਕਿ ਉਹਦੀ ਪਰਮਾਤਮਾ ਦਾ ਆਪਾਂ ਗੁਣਗਾਨ ਕਰੀਏ, ਕਿੰਨਾ ਗੁਣਗਾਨ ਕਰ ਲਾਂਗੇ, ਜਿੰਨਾ ਕਰ ਲਈਏ ਓਨਾ ਘੱਟ ਹੈ। ਉਹਦੀ ਮਹਿਮਾ ਜਿੰਨੀ ਗਾ ਲਈਏ ਓਨੀ ਘੱਟ ਹੈ। ਗੁਰੂ ਜੀਵ ਦਾ ਪ੍ਰਭੂ ਨਾਲ ਮਿਲਾਪ ਕਰਵਾ ਦਿੰਦਾ ਹੈ ਕਿ ਗੁਰੂ ਜੀਵ ਦਾ ਉਸ ਪ੍ਰਭੂ ਪਰਮਾਤਮਾ ਨਾਲ ਮਿਲਾਪ ਕਰ ਦਿੰਦਾ ਹੈ, ਕਰਵਾ ਦਿੰਦਾ ਹੈ। ਜੀਵ ਦੇ ਵੰਸ਼ ਵਿੱਚ ਸ਼ੁਭ ਗੁਣ ਆ ਜਾਂਦੇ ਹਨ। ਸ਼ੁਭ ਗੁਣ ਕੀ ਬਸੇ ਬੰਸ, ਸਤਿਗੁਰ ਕੇ ਉਪਦੇਸ਼ ਕਰ ਨਿਰਮਲ ਹੋਵੇ ਹੰਸ। ਕਿ ਸਤਿਗੁਰ ਦੇ ਉਪਦੇਸ਼ ਸਰਵਣ ਕਰਕੇ ਇਹ ਜੀਵ ਗੁਰੂ ਰੂਪੀ ਹੰਸ ਨਿਰਮਲ ਹੋ ਜਾਂਦਾ ਹੈ। ਸਤਿਗੁਰ ਸਭ ਤੋਂ ਵੱਡਾ ਦਾਤਾ ਹੈ। ਸਤਿਗੁਰ ਦਾਤਾ ਅਤ ਬੜਾ ਬ੍ਰਹਮ ਜਾਣੇ ਅੰਸ਼। ਕਿ ਸਤਿਗੁਰ ਸਭ ਤੋਂ ਵੱਡਾ ਦਾਤਾ ਹੈ, ਜਿਸ ਦੀ ਕਿਰਪਾ ਨਾਲ ਜੀਵ ਬ੍ਰਹਮ ਦੀ ਅੰਸ਼ ਅਨੁਭਵ ਕਰਦਾ ਹੈ। ਜੀਵ ਨੂੰ ਪ੍ਰਭੂ ਦੇ ਨਿਰੰਜਨ ਨਾਮ ਨੂੰ ਆਪਣੇ ਅੰਦਰ ਵਸਾਉਣਾ ਚਾਹੀਦਾ। ਕਿ ਹੇ ਜੀਵ, ਗੁਰੂ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਉਣਾ ਚਾਹੀਦਾ ਹੈ ਕਿ ਆਪਣੇ ਹਿਰਦੇ ਦੇ ਵਿੱਚ ਉਸ ਗੁਰੂ ਦਾ, ਪ੍ਰਭੂ ਦਾ ਨਾਮ ਸਿਮਰਨ ਵਸਾ ਲਈਏ। ਨਾਮ ਧਿਆਵੈ ਸਿੱਧ ਪੈ ਜਪਨ ਜਪੋ ਬਹੁ ਬਾਰ। ਜਿਵੇਂ ਪਹਿਲਾਂ ਸ਼ੁਰੂਆਤ ਵਿੱਚ ਹੀ ਦੱਸ ਦਿੱਤਾ ਹੈ ਕਿ ਨਾਮ ਪ੍ਰਭੂ ਦਾ ਧਿਆਨ ਨਾਲ ਮੁਕਤੀ ਪ੍ਰਾਪਤ ਹੁੰਦੀ ਹੈ। ਸਤਿਗੁਰ ਕੇ ਸੰਗ ਲਾਗ ਕਰ ਲੋਹਾ ਹੋਵੇ ਪਾਰ। ਕਿ ਸਤਿਗੁਰ ਦੇ ਸੰਗ ਲੱਗਣ ਨਾਲ ਹੀ ਜੀਵ ਸ਼ੁੱਧ ਸੋਨਾ ਬਣ ਜਾਂਦਾ ਹੈ। ਇਸ ਤਰ੍ਹਾਂ ਗੁਰੂ ਪਿਆਰੀ ਸਾਧ ਸੰਗਤ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਹੇ ਜੀਵ, ਤੂੰ ਗੁਰੂ ਕਿਰਪਾ ਦੇ ਨਾਲ ਆਪਣੇ ਅੰਦਰ ਪ੍ਰਭੂ ਨੂੰ ਅਨੁਭਵ ਕਰਦਾ ਹੋਵੇਂਗਾ ਔਰ ਕਰਦਾ ਵੀ ਰਹੇਗਾ। ਗੁਰੂ ਜੀਵ ਨੂੰ ਪਰਮਾਤਮਾ ਨਾਲ ਜੋੜਦਾ ਹੈ, ਇਸ ਲਈ ਹੱਥ ਜੋੜ ਕੇ ਗੁਰੂ ਦੀ ਉਸਤਤ ਕਰਨੀ ਚਾਹੀਦੀ ਹੈ ਕਿ ਗੁਰੂ ਹਮੇਸ਼ਾ ਪ੍ਰਭੂ ਨਾਲ ਜੋੜਦਾ ਹੈ। ਇਹ ਜੀਵ ਹੱਥ ਜੋੜ ਕੇ ਗੁਰੂ ਦੀ ਉਸਤਤ ਕਰਨੀ ਚਾਹੀਦੀ, ਉਹਦਾ ਗੁਣਗਾਨ ਕਰਨਾ ਚਾਹੀਦਾ ਹੈ। ਗੁਰੂ ਹੀ ਬ੍ਰਹਮ ਕਰਤਾ, ਬ੍ਰਹਮ ਦੀ ਵਿਚਾਰ ਕਰਨ ਵਾਲਾ ਹੈ।
ਬ੍ਰਹਮ ਨੂੰ ਮਿਲਾਉਣ ਵਾਲਾ ਹੈ। ਇਸ ਕਰਕੇ ਸਤਿਗੁਰ ਸੰਗ ਪਿਆਰ ਕਰ ਕਹੇ ਰਵਿਦਾਸ ਬੜਹੰਸ, ਕਿ ਸਤਿਗੁਰ ਦੇ ਨਾਲ ਪਿਆਰ ਕਰਕੇ ਉਸ ਪਰਮਾਤਮਾ ਨੂੰ ਆਪਣੇ ਅੰਦਰ ਵਸਾਉਣਾ ਚਾਹੀਦਾ। ਹਿਰਦੇ ਦੇ ਵਿੱਚ ਉਹ ਪ੍ਰਭੂ ਵਸਣ ਵਾਲਾ ਹੈ। ਬ੍ਰਹਮ ਆਨੰਦ ਅਨੁਭਵ ਕਰਨ ਵਾਲਾ ਪਰਮਹੰਸ ਜੀਵ ਬਣ ਜਾਂਦਾ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਮਹਾਰਾਜ ਦਾ ਨਾਮ, ਸੇਵਾ, ਸਿਮਰਨ, ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰੀਏ। ਜੈ ਗੁਰਦੇਵ।